Vaishno Devi ਧਾਮ ਤੇ ਮੰਗਲਵਾਰ ਨੂੰ ਅਰਧ ਕੁਮਾਰੀ ਮੰਦਿਰ ਦੇ ਕੋਲ ਲੈਂਡ ਸਲਾਈਡ ਵਿੱਚ ਮ੍ਰਿਤਕਾਂ ਦਾ ਅੰਕੜਾ 31 ਹੋ ਗਿਆ। ਹਾਦਸਾ ਮੰਗਲਵਾਰ ਦੁਪਹਿਰ 3 ਵਜੇ Vaishno Devi ਪੁਰਾਣੇ ਟਰੈਕ ਇੰਦਰਪ੍ਰਸਥ ਕੋਲ ਹੋਇਆ। ਬੀਤੀ ਦੇਰ ਰਾਤ ਤੱਕ 7 ਲੋਕਾਂ ਦੇ ਮਰਨ ਦੀ ਖਬਰ ਸੀ, ਪਰ ਸਵੇਰੇ ਅੰਕੜਾ ਵੱਧ ਗਿਆ। ਪ੍ਰਸ਼ਾਸਨ ਮੁਤਾਬਕ ਮ੍ਰਿਤਕਾਂ ਦੀ ਗਿਣਤੀ ਹੋਰ ਵੱਧ ਸਕਦੀ ਹੈ। ਫਿਲਹਾਲ ਇਲਾਕੇ ਵਿੱਚ ਭਾਰੀ ਮੀਂਹ ਕਰਕੇ Vaishno Devi ਯਾਤਰਾ ਮੁਲਤਵੀ ਕਰ ਦਿੱਤੀ ਗਈ ਹੈ। ਜੰਮੂ ਕਸ਼ਮੀਰ ਵਿੱਚ 24 ਘੰਟੇ ਤੋਂ ਵੀ ਘੱਟ 250 ਮਿਲੀਲੀਟਰ ਤੋਂ ਵੱਧ ਮੀਂਹ ਪਿਆ। ਇਸ ਨਾਲ ਕਈ ਥਾਵਾਂ ਤੇ ਹੜ੍ਹ ਵਰਗੇ ਹਾਲਾਤ ਨੇ ਤੇ ਘਰਾਂ ਤੇ ਖੇਤਾਂ 'ਚ ਪਾਣੀ ਭਰ ਗਿਆ। ਨਾਰਦਰਨ ਰੇਲਵੇ ਸਟੇਸ਼ਨ ਨੇ ਜੰਮੂ ਕਟਰਾ ਤੋਂ ਚੱਲਣ ਵਾਲੀ ਤੇ ਇੱਥੇ ਰੁਕਣ ਵਾਲੀਆਂ 22 ਟ੍ਰੇਨਾਂ ਰੱਦ ਕਰ ਦਿੱਤੀਆਂ ਨੇ। ਇਸ ਤੋਂ ਇਲਾਵਾ 27 ਟ੍ਰੇਨਾਂ ਨੂੰ ਸ਼ਾਰਟ ਟਰਮੀਨੇਟ ਕੀਤਾ ਗਿਆ। ਹਾਲਾਂਕਿ ਕਟਰਾ ਸ਼੍ਰੀਨਗਰ ਦੇ ਵਿੱਚ ਟ੍ਰੇਨ ਸਰਵਿਸ ਜਾਰੀ ਹੈ। Vaishno Devi ਧਾਮ ਤੇ ਮੰਗਲਵਾਰ ਨੂੰ ਅਰਧ ਕੁਮਾਰੀ ਮੰਦਿਰ ਦੇ ਕੋਲ ਲੈਂਡ ਸਲਾਈਡ ਵਿੱਚ ਮ੍ਰਿਤਕਾਂ ਦਾ ਅੰਕੜਾ 31 ਹੋ ਗਿਆ। ਹਾਦਸਾ ਮੰਗਲਵਾਰ ਦੁਪਹਿਰ 3 ਵਜੇ Vaishno Devi ਪੁਰਾਣੇ ਟਰੈਕ ਇੰਦਰਪ੍ਰਸਥ ਕੋਲ ਹੋਇਆ। ਬੀਤੀ ਦੇਰ ਰਾਤ ਤੱਕ 7 ਲੋਕਾਂ ਦੇ ਮਰਨ ਦੀ ਖਬਰ ਸੀ, ਪਰ ਸਵੇਰੇ ਅੰਕੜਾ ਵੱਧ ਗਿਆ। ਪ੍ਰਸ਼ਾਸਨ ਮੁਤਾਬਕ ਮ੍ਰਿਤਕਾਂ ਦੀ ਗਿਣਤੀ ਹੋਰ ਵੱਧ ਸਕਦੀ ਹੈ। ਫਿਲਹਾਲ ਇਲਾਕੇ ਵਿੱਚ ਭਾਰੀ ਮੀਂਹ ਕਰਕੇ Vaishno Devi ਯਾਤਰਾ ਮੁਲਤਵੀ ਕਰ ਦਿੱਤੀ ਗਈ ਹੈ। ਜੰਮੂ ਕਸ਼ਮੀਰ ਵਿੱਚ 24 ਘੰਟੇ ਤੋਂ ਵੀ ਘੱਟ 250 ਮਿਲੀਲੀਟਰ ਤੋਂ ਵੱਧ ਮੀਂਹ ਪਿਆ। ਇਸ ਨਾਲ ਕਈ ਥਾਵਾਂ ਤੇ ਹੜ੍ਹ ਵਰਗੇ ਹਾਲਾਤ ਨੇ ਤੇ ਘਰਾਂ ਤੇ ਖੇਤਾਂ 'ਚ ਪਾਣੀ ਭਰ ਗਿਆ। ਨਾਰਦਰਨ ਰੇਲਵੇ ਸਟੇਸ਼ਨ ਨੇ ਜੰਮੂ ਕਟਰਾ ਤੋਂ ਚੱਲਣ ਵਾਲੀ ਤੇ ਇੱਥੇ ਰੁਕਣ ਵਾਲੀਆਂ 22 ਟ੍ਰੇਨਾਂ ਰੱਦ ਕਰ ਦਿੱਤੀਆਂ ਨੇ। ਇਸ ਤੋਂ ਇਲਾਵਾ 27 ਟ੍ਰੇਨਾਂ ਨੂੰ ਸ਼ਾਰਟ ਟਰਮੀਨੇਟ ਕੀਤਾ ਗਿਆ। ਹਾਲਾਂਕਿ ਕਟਰਾ ਸ਼੍ਰੀਨਗਰ ਦੇ ਵਿੱਚ ਟ੍ਰੇਨ ਸਰਵਿਸ ਜਾਰੀ ਹੈ। Vaishno Devi ਧਾਮ ਤੇ ਮੰਗਲਵਾਰ ਨੂੰ ਅਰਧ ਕੁਮਾਰੀ ਮੰਦਿਰ ਦੇ ਕੋਲ ਲੈਂਡ ਸਲਾਈਡ ਵਿੱਚ ਮ੍ਰਿਤਕਾਂ ਦਾ ਅੰਕੜਾ 31 ਹੋ ਗਿਆ। ਹਾਦਸਾ ਮੰਗਲਵਾਰ ਦੁਪਹਿਰ 3 ਵਜੇ Vaishno Devi ਪੁਰਾਣੇ ਟਰੈਕ ਇੰਦਰਪ੍ਰਸਥ ਕੋਲ ਹੋਇਆ। ਬੀਤੀ ਦੇਰ ਰਾਤ ਤੱਕ 7 ਲੋਕਾਂ ਦੇ ਮਰਨ ਦੀ ਖਬਰ ਸੀ, ਪਰ ਸਵੇਰੇ ਅੰਕੜਾ ਵੱਧ ਗਿਆ। ਪ੍ਰਸ਼ਾਸਨ ਮੁਤਾਬਕ ਮ੍ਰਿਤਕਾਂ ਦੀ ਗਿਣਤੀ ਹੋਰ ਵੱਧ ਸਕਦੀ ਹੈ। ਫਿਲਹਾਲ ਇਲਾਕੇ ਵਿੱਚ ਭਾਰੀ ਮੀਂਹ ਕਰਕੇ Vaishno Devi ਯਾਤਰਾ ਮੁਲਤਵੀ ਕਰ ਦਿੱਤੀ ਗਈ ਹੈ। ਜੰਮੂ ਕਸ਼ਮੀਰ ਵਿੱਚ 24 ਘੰਟੇ ਤੋਂ ਵੀ ਘੱਟ 250 ਮਿਲੀਲੀਟਰ ਤੋਂ ਵੱਧ ਮੀਂਹ ਪਿਆ। ਇਸ ਨਾਲ ਕਈ ਥਾਵਾਂ ਤੇ ਹੜ੍ਹ ਵਰਗੇ ਹਾਲਾਤ ਨੇ ਤੇ ਘਰਾਂ ਤੇ ਖੇਤਾਂ 'ਚ ਪਾਣੀ ਭਰ ਗਿਆ। ਨਾਰਦਰਨ ਰੇਲਵੇ ਸਟੇਸ਼ਨ ਨੇ ਜੰਮੂ ਕਟਰਾ ਤੋਂ ਚੱਲਣ ਵਾਲੀ ਤੇ ਇੱਥੇ ਰੁਕਣ ਵਾਲੀਆਂ 22 ਟ੍ਰੇਨਾਂ ਰੱਦ ਕਰ ਦਿੱਤੀਆਂ ਨੇ। ਇਸ ਤੋਂ ਇਲਾਵਾ 27 ਟ੍ਰੇਨਾਂ ਨੂੰ ਸ਼ਾਰਟ ਟਰਮੀਨੇਟ ਕੀਤਾ ਗਿਆ। ਹਾਲਾਂਕਿ ਕਟਰਾ ਸ਼੍ਰੀਨਗਰ ਦੇ ਵਿੱਚ ਟ੍ਰੇਨ ਸਰਵਿਸ ਜਾਰੀ ਹੈ। Vaishno Devi ਧਾਮ ਤੇ ਮੰਗਲਵਾਰ ਨੂੰ ਅਰਧ ਕੁਮਾਰੀ ਮੰਦਿਰ ਦੇ ਕੋਲ ਲੈਂਡ ਸਲਾਈਡ ਵਿੱਚ ਮ੍ਰਿਤਕਾਂ ਦਾ ਅੰਕੜਾ 31 ਹੋ ਗਿਆ। ਹਾਦਸਾ ਮੰਗਲਵਾਰ ਦੁਪਹਿਰ 3 ਵਜੇ Vaishno Devi ਪੁਰਾਣੇ ਟਰੈਕ ਇੰਦਰਪ੍ਰਸਥ ਕੋਲ ਹੋਇਆ। ਬੀਤੀ ਦੇਰ ਰਾਤ ਤੱਕ 7 ਲੋਕਾਂ ਦੇ ਮਰਨ ਦੀ ਖਬਰ ਸੀ, ਪਰ ਸਵੇਰੇ ਅੰਕੜਾ ਵੱਧ ਗਿਆ। ਪ੍ਰਸ਼ਾਸਨ ਮੁਤਾਬਕ ਮ੍ਰਿਤਕਾਂ ਦੀ ਗਿਣਤੀ ਹੋਰ ਵੱਧ ਸਕਦੀ ਹੈ। ਫਿਲਹਾਲ ਇਲਾਕੇ ਵਿੱਚ ਭਾਰੀ ਮੀਂਹ ਕਰਕੇ Vaishno Devi ਯਾਤਰਾ ਮੁਲਤਵੀ ਕਰ ਦਿੱਤੀ ਗਈ ਹੈ। ਜੰਮੂ ਕਸ਼ਮੀਰ ਵਿੱਚ 24 ਘੰਟੇ ਤੋਂ ਵੀ ਘੱਟ 250 ਮਿਲੀਲੀਟਰ ਤੋਂ ਵੱਧ ਮੀਂਹ ਪਿਆ। ਇਸ ਨਾਲ ਕਈ ਥਾਵਾਂ ਤੇ ਹੜ੍ਹ ਵਰਗੇ ਹਾਲਾਤ ਨੇ ਤੇ ਘਰਾਂ ਤੇ ਖੇਤਾਂ 'ਚ ਪਾਣੀ ਭਰ ਗਿਆ। ਨਾਰਦਰਨ ਰੇਲਵੇ ਸਟੇਸ਼ਨ ਨੇ ਜੰਮੂ ਕਟਰਾ ਤੋਂ ਚੱਲਣ ਵਾਲੀ ਤੇ ਇੱਥੇ ਰੁਕਣ ਵਾਲੀਆਂ 22 ਟ੍ਰੇਨਾਂ ਰੱਦ ਕਰ ਦਿੱਤੀਆਂ ਨੇ। ਇਸ ਤੋਂ ਇਲਾਵਾ 27 ਟ੍ਰੇਨਾਂ ਨੂੰ ਸ਼ਾਰਟ ਟਰਮੀਨੇਟ ਕੀਤਾ ਗਿਆ। ਹਾਲਾਂਕਿ ਕਟਰਾ ਸ਼੍ਰੀਨਗਰ ਦੇ ਵਿੱਚ ਟ੍ਰੇਨ ਸਰਵਿਸ ਜਾਰੀ ਹੈ।